ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈਡ ਦਿਖਾਉਣੀ ਹੈ, ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈ ਪਿੰਡ ਵਧਾਤਾ, ਨਾਮ ਪਿੰਦਰ ਬਾਈ,
ਠੀਕ ਹੈ, ਪਿੰਡ ਵਧਾਤੇ, ਜਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਬਾਹਠ ਅੱਠ ਸੌ ਦੋ ਛਿਹੱਤਰ ਜ਼ੀਰੋ ਇਕਤਾਲੀ।
ਬਾਹਠ ਅੱਠ ਸੌ ਦੋ ਛਿਹੱਤਰ ਜ਼ੀਰੋ ਇਕਤਾਲੀ।
ਛਿਹੱਤਰ ਜ਼ੀਰੋ ਇਕਤਾਲੀ ਜੀ। ਹਾਂਜੀ।
ਜਿਹੜੇ ਅੱਜ ਆਪਾਂ ਬੈੜ ਦੀ ਵੀਡੀਓ ਕਵਰ ਕਰੀ ਜਾਂਦੇ ਹਾਂ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ?
ਇਹ ਤੀਜਾ ਸੂਆ ਸੂ ਰਹੀ ਆ ਬਾਈ।
ਤੀਜਾ ਸੂਆ ਸੂ ਰਹੀ ਆ।
ਹਾਂਜੀ।
ਦੂਜੇ ਸੂਏ ਕਿੰਨਾ ਦੁੱਧ ਪਾਇਆ ਨੇ?
ਦੂਜੇ ਸੂਏ ਬਾਈ ਇਹਦਾ ਚਾਲੀ ਕਿਲੋ ਦੁੱਧ ਚੋਇਆ ਵਾ, ਚਾਲੀ ਪਲੱਸ ਹੀ ਚੋਇਆ ਵਾ, ਦੋ ਕਿਲੋ ਵੱਧ।
ਠੀਕ ਹੈ।
ਤੇ ਐ ਮੰਨ ਕੇ ਚੱਲੇ ਚਾਲੀ ਕਿਲੋ ਮੰਨ ਕੇ ਲੈ ਲੇ ਬੰਦਾ ਆਪਾਂ ਨੂੰ।
ਠੀਕ ਹੈ, ਵੀ ਦੂਜੇ ਸੂਏ ਆਪਣਾ ਚਾਲੀ ਕਿਲੋ ਦੁੱਧ ਇਹਦਾ ਚੋਇਆ ਵਾ।
ਹਾਂ ਬਾਈ, ਹਾਂ ਹਾਂ ਬਾਈ।
ਠੀਕ ਹੈ, ਤੇ ਹੁਣ ਦਿਨ ਕਿੰਨੇ ਬਾਕੀ ਰਹਿ ਗਏ ਸੂਣ ਚ?
ਹੁਣ ਦਿਨ ਬਾਈ ਇਹਦੇ ਬਾਰਾਂ ਦਿਨ ਪਏ ਆ ਹਜੇ, ਸੱਤ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਬਾਰਾਂ ਦਿਨ ਅੱਜ ਇਹਦੇ। ਠੀਕ ਹੈ, ਅੱਜ ਦਸ ਦਿਨ ਮੈਂ ਕਹਿਣ ਦਾ ਭਾਵ ਬਾਕੀ ਪਏ।
ਹਾਂ, ਦਸ ਦਿਨ ਬਾਕੀ ਪਏ ਆ।
ਠੀਕ ਹੈ, ਤੇ ਚੋਣ ਚ ਵਾ ਧਾਰਾ ਧੁਰਾ ਓਕੇ ਸੀ?
ਹਾਂ ਓਕੇ ਬਾਈ, ਜਮਾ ਓਕੇ, ਥਣਾਂ ਦੀ ਪਾਸ ਦੇ।
ਮਸ਼ੀਨੀ ਹੱਥੀ ਜਿਵੇਂ ਮਰਜ਼ੀ ਚੋਈ ਕਰ।
ਨਾ ਨਾ, ਹਾਂ ਜਿਵੇਂ ਮਰਜ਼ੀ ਚੋਲਾ, ਆਪਾਂ ਮਸ਼ੀਨਾਂ ਚੋਣੇ ਆ ਚਾਹੇ ਹੱਥੀ ਵੀ ਚੋਲਾ ਕੋਈ।
ਠੀਕ ਹੈ, ਪਰ ਚਾਲੀ ਕਿਲੋ ਤਾਂ ਮਸ਼ੀਨੇ ਚੋਇਆ ਜਾਣਾ ਹਨਾ।
ਹਾਂ ਹਾਂ ਬਾਈ।
ਤੇ ਸੀਮਨ ਕਿਹੜਾ ਲੱਗਿਆ ਵਾ?
ਸੀਮਨ ਬਾਈ ਇਹਦੇ ਪਾਈਪਰ ਦਾ ਲੱਗਿਆ ਵਾ।
ਪੈਪਰ ਦਾ ਸੈਕਸਡ ਹੈ, ਨਾਨ ਸੈਕਸਡ ਆ?
ਹਾਂ, ਪਹਿਲਾਂ ਸੈਕਸਡ ਲਵਾਇਆ, ਫਿਰ ਤੀਜੇ ਦਿਨ ਤਾਰਾਂ ਸੀ, ਫਿਰ ਅਨਸੈਕਸਡ ਇੱਕ ਲੱਗਿਆ ਵਾ ਇਹਦੇ।
ਠੀਕ ਹੈ, ਵੀ ਉਹ ਕਿਸ।
ਹਾਂ ਵੀ ਹੁਣ ਰਹਿ ਉਹਦੇ ਕਾਹ ਨਹੀਂ ਪਤਾ ਵੀ ਕਿਹੜੇ ਤੇ ਰਹੀ ਵੀ ਆ, ਉਹ ਲੱਗਿਆ ਪਾਈਪਰ ਦਾ।
ਠੀਕ ਹੈ। ਠੀਕ ਹੈ, ਐਤਕੀ ਉਮੀਦ ਕਿੰਨਾ ਮੰਨ ਕੇ ਲਵੇ ਦੁੱਧ?
ਇਹ ਕਿ ਬਾਈ ਜੇ ਸਮਾਈ ਦੇ ਸਿਰ ਤੇ ਪੰਜਾਹ ਕਿਲੋ ਵੀ ਦੇ ਦੂ ਦੁੱਧ।
ਪਰ ਆਪਾਂ ਕਹਿੰਦੇ ਵੀ ਚਾਲੀ ਮੰਨ ਕੇ ਵੀ ਸਰ।
ਹਾਂ ਆਪਾਂ ਚਾਲੀ ਕਹਿ ਕੇ ਦੇਵਾਂਗੇ ਬਾਈ।
ਠੀਕ ਹੈ, ਰੇਟ ਦੀ ਗੱਲ, ਰੇਟ ਕੀ ਰਹੂ ਇਹਦਾ?
ਰੇਟ ਬਾਈ ਫੋਨ ਤੇ ਕਰ ਲਾ। ਹਾਂ ਜਮਾ ਜਾਇਜ਼ ਬਾਈ।
ਜਾਇਜ਼ ਉਹ ਚੀਜ਼ ਦੱਸਾਂ ਮੜੇ ਹੱਕ ਦੇ ਨੂੰ ਇੱਥੇ ਗਿਰਿਆ ਕਢਾ ਦਈਏ ਇਹਦਾ। ਸੋ ਵੀਰੋ ਬੈੜ ਦੇਖੋ ਕਿਆ ਬਾਤਾਂ। ਅੱਜ ਇਹਦੇ ਕਹਿਣ ਦਾ ਬਾ ਬਾਰਾਂ ਤੇਰਾਂ ਦਿਨ ਪੈਂਡਿੰਗ ਪਿਆ। ਫੇਸ ਕੁਆਲਿਟੀ ਵਗੈਰਾ ਦੇਖੀਏ, ਪੂਰੀ ਸਾਫ ਸੁਥਰੀ ਤੇ ਜਿੰਦ ਜਾਨ ਰਾਜੀ ਸਮੀ ਬਣੀ ਵੀ। ਸੋ ਲੇਵਾ ਦੇਖੋ, ਡਿਜ਼ਾਈਨ ਵਗੈਰਾ ਲੇਵੇ ਦੇ ਬਹੁਤ ਚੰਗੇ ਆ ਤੇ ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ ਵੀ ਪੂਰੀ ਓਕੇ ਆ, ਕਿਸੇ ਪਾਸੇ ਹੱਥ ਧਰਾਣੀ। ਤੇ ਵੀਰੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਬਾਹਠ ਅੱਠ ਸੌ ਦੋ ਜੀ ਛਿਹੱਤਰ ਜ਼ੀਰੋ ਇਕਤਾਲੀ।
ਸੋ ਮਿਲਕ ਮੇਨ ਵਗੈਰਾ ਵੀ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ। ਸੋ ਐਚ ਐਫ ਬੈੜ ਪਿਓਰ ਫੋਰ ਸੇਲ ਹੈ, ਰੀਜਨਲ ਤੀਜਾ ਸੂਆ, ਚਾਲੀ ਕਿਲੋ ਤੋਂ ਪਲੱਸ ਵਾਲੀ ਬੈੜੇ ਵਿਕਾਊ ਆ। ਰੇਟ ਫੋਨ ਤੇ ਹੋਊਗਾ, ਬਿਲਕੁਲ ਵਾਜਬ ਚੀਜ਼ ਦੇ ਹਿਸਾਬ ਨਾਲ ਹੋਊਗਾ। ਪਿੰਡ ਵਧਾਤੇ, ਜਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।